ਜੱਫੇ, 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 ਰੇਡਾਂ ਲੱਖ ਲੱਖ ਦੀਆਂ, ਲੱਖ ਲੱਖ ਦੇ ਜੱਫੇ। ਆਓ ਭੰਬੋਈ ਵਾਲਾ, ਭੰਬੋਈ ਵਾਲਾ ਫੇਰ, ਪਰਮ ਵਾਲੇ ਪੂਲੇ ਵਾਲਾ, ਆ ਚੱਕ, ਇੱਥੇ ਰੱਖ, ਆ ਚੱਕ, ਇੱਥੇ ਰੱਖ।
ਇੱਥੇ ਰੱਖ। ਇੱਕ ਤੇ ਕਾਲਾ ਬਾਲਾ, ਇਹਦਾ ਬੂਲਾ, ਕਾਲਾ ਬੂਲਾ ਪਿੰਡ ਜ਼ਿਲ੍ਹਾ ਮਲੇਰਕੋਟਲੇ ਤੋਂ, ਸੰਗਰੂਰ ਤੋਂ ਆਇਆ ਹੈ। ਇਹ ਕਾਲੇ ਬੂਲੇ
ਤੇ ਐ, ਇਹ ਵੀ ਮੁੰਡਾ ਪੀਕ ਤੇ ਐ। ਹੁਣ ਔਲਖਾਂ ਵਾਲਾ ਜੱਫਾ ਲਾਊ ਜਾ, ਚੌੜਿਆਂ ਵਾਲਾ ਜਾ, ਕਹਿੰਦੇ ਵੀ ਮੋਨੂ ਸੀਂਦਣ ਵਾਲਾ, ਚਾਰ ਜਾਫੀ ਹਸੈਨ ਗੁੱਜਰ ਵਰਗੇ ਖੜ੍ਹੇ, ਚਾਰਾਂ ਵਿੱਚੋਂ ਕੌਣ ਅੜਦਾ, ਕੌਣ ਫੜਦਾ, ਕੌਣ ਲੱਤਾਂ ਪੱਟਾਂ 'ਚ ਵੜਦਾ। ਆਇਆ ਚੌੜਿਆਂ ਵਾਲੇ ਦਾ ਤੀਜਾ, ਆ ਚੱਕ ਤੀਜਾ, ਆ ਚੱਕ।
ਤੀਜਾ। ਕ੍ਰਿਕਟ ਦੇ ਵਿੱਚ ਹੈਟ੍ਰਿਕ ਲੱਗਦੀ ਦੇਖੀ ਐ ਅੱਜ ਭਰਥ ਪਿੰਡ ਦੇ ਵਿੱਚ। ਅੱਜ ਚੌੜੇ ਮੱਧਰੇ ਵਾਲੇ ਹਰਸ਼ ਨੇ ਹੈਟ੍ਰਿਕ ਲਾ ਦਿੱਤੀ ਐ। ਨੀਤੂ IPL ਦੇ ਦੀ ਆ ਗਿਆ, ਹਟ ਜਾ ਪਾਸੇ ਕੀਪਿਆ, ਖੁੱਲ੍ਹ ਕੇ ਤਗੜਾ ਹੋ ਕੇ ਪਾਓ ਕਬੱਡੀਆਂ। ਕੁਲਦੀਪ ਸਿੰਘ ਕੀਪਾ, ਮੁੰਡਾ ਤਿੰਮਾ ਵਾਲੀਆ, ਜਿਸ ਪਿੰਡ ਦਾ ਸੁੱਖਾ ਐਡੀਲੇਡ ਦੇ ਵਿੱਚ ਵਸਦਾ ਹੈ, ਪ੍ਰਸਿੱਧ ਪ੍ਰਮੋਟਰ, ਪੰਜਾਬ ਮੋਟਰਸ ਵਾਲਾ ਵੱਡਾ ਪ੍ਰਮੋਟਰ, ਉਹਦੀਆਂ ਗੱਲਾਂ ਚੱਲਦੀਆਂ, ਉਸੇ ਪਿੰਡ ਦਾ ਗੱਭਰੂ ਕੀਪਾ ਤਿੰਮੋ ਵਾਲੀਆ ਤੇ ਹਸੈਨ, ਹਸੈਨ ਗੁੱਜਰ, ਹਸੈਨ ਗੁੱਜਰ।
ਆਓ ਮੁਕਾਬਲਾ ਫੇਰ, ਮੁਕਾਬਲਾ ਫੇਰ, ਮੁਕਾਬਲਾ। ਜੱਫੇ ਦਾ ਮਜ਼ਾ ਆਇਆ ਤੇ ਤਾੜੀਆਂ ਫੇਰ ਮਾਰ ਕੇ ਦੱਸਿਓ। ਐਨ ਨਜ਼ਾਰਾ, ਮਜ਼ਾ, ਚੱਲ ਕਬੱਡੀ ਦਾ। ਜੋਧਾ ਆ ਗਿਆ ਅਗਲੀ ਰੇਡ ਫੇਰ। ਪਿੰਡੇ ਵਿੱਚ ਹਾਂ ਮੱਚਦਾ ਜਿਹਦੇ ਗਿਆਰ ਕਬੱਡੀ ਦਾ। ਹਰਿਆਣਾ ਦੁਨੀਆ ਜਿਸ ਦਾ ਲੋਹਾ ਮੰਨਦੀ ਹੈ, ਘੱਸ ਵਾਲਾ ਜੋਧਾ, ਇਹ ਸੁਪਰਸਟਾਰ ਕਬੱਡੀ ਦਾ, ਪ੍ਰੇਮ ਸਿੰਘ ਦਾ ਪੋਤਾ, ਪਾਉਂਦਾ ਖੋਤਾ ਇੱਕ ਪਾਸੇ ਲਵਲੀ ਤੇ ਲੱਗਦਾ ਵੀ ਫੇਰ ਜੱਫਾ ਇਧਰੋਂ, ਜੱਫਾ ਉਧਰੋਂ, ਜੱਫਾ ਇਧਰੋਂ।
ਹੈਲੋ, ਇੰਦਰਜੀਤ ਫੌਜੀ ਤੇ ਸਾਬੀ USA।
ਬੈਸਟਾਂ ਵਾਲੀਆਂ ਕੱਪ ਤੇ 11-11 ਹਜ਼ਾਰ ਦਿੱਤੇ ਜਾਣੇ ਅੱਜ ਦੇ ਬੈਸਟਾਂ ਨੂੰ। ਸ਼ਿਵ ਚੱਕ ਦੇ ਫੇਰ।
ਇਹ ਉਹ 11,000 ਦਾ ਨਾਂ ਲਿਆ ਤੇ ਚੱਕਤਾ ਗੱਭਰੂ ਨੇ। ਖੁੱਚ ਪੱਟਣੀ ਕਬੱਡੀ ਵਿੱਚ ਲਾਉਣੀ ਬੜੀ ਔਖੀ ਹੁੰਦੀ ਢਾਕ ਮਿੱਤਰੋ। ਇਹ ਮਹਿਮਦ ਵਾਲੀਆ ਲਵਲੀ ਤੇ ਜਸ਼ਨ ਆਲਮਗੀਰੀਆ ਕਹਿੰਦਾ ਛੋਟਾ ਝਾਤਾ ਹੈ ਲਵਲੀ।